ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਨਾਵਾਂ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ, ਤੇ ਬਿਲਕੁਲ ਜਿਹੜਾ ਖੇਮਕਰਨ ਦੋਸਤੋ ਨਜ਼ਦੀਕ ਹੈਗਾ, ਠੀਕ ਹੈ ਜੀ। ਤੇ ਆਸਲ ਭੂਰੇ ਪਿੰਡ ਵੀ ਜਿਹੜਾ ਦੋਸਤੋ ਬਿਲਕੁਲ ਕੋਲੇ ਆ, ਠੀਕ ਆ। ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਮਨਾਵਾਂ ਕਰਨੀ ਆ, ਤੇ ਓਨਰ ਬਾਈ ਸਵਿੰਦਰ ਦੇ ਨਾਲ ਤੁਹਾਨੂੰ ਮਿਲਾਵਾਂਗੇ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਵਹਿੜਾਂ ਜਿਹੜੀਆਂ ਅੱਜ ਤੁਹਾਨੂੰ ਤਿੰਨ ਦਿਖਾਉਣੀਆਂ ਨੇ, ਤਿੰਨੇ ਵਹਿੜਾਂ ਬਹੁਤ ਖੂਬਸੂਰਤ ਨੇ। ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ ਤੁਹਾਨੂੰ, ਖਾਸ ਤੌਰ ਤੇ ਤੁਸੀਂ ਉਸ ਵਹਿੜ ਦੇ ਰਿਗਾਰਡਿੰਗ ਗੱਲ ਕਰਨੀ ਹੈ ਬਾਈ ਸਵਿੰਦਰ ਦੇ ਨਾਲ, ਤੇ ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦਈਦੇ ਆ। ਵਹਿੜਾਂ ਜਿਹੜੀਆਂ ਦੋਸਤੋ ਸਾਰੀਆਂ ਤਿੰਨ ਦਿਖਾਉਣੀਆਂ ਨੇ, ਤਿੰਨੇ ਵਹਿੜਾਂ ਸੂਈਆਂ ਸਵਾਈਆਂ ਨੇ, ਤੇ ਪ੍ਰੋਪਰ ਡਿਟੇਲ ਬਾਈ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਲਾਂਗੇ, ਠੀਕ ਹੈ ਜੀ। ਬਾਕੀ ਆਪਣਾ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਤਸੱਲੀ ਹੈਗੀ ਆ ਚਵਾਈ ਦੀ, ਉਹ ਤੁਸੀਂ ਕਰਨੀ ਹੈਗੀ ਆ, ਠੀਕ ਆ। ਆਪਣਾ ਹੱਕ ਸਮਝ ਕੇ ਜਿਹੜਾ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਤੇ ਅੱਜ ਚੌਦਾਂ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਠੀਕ ਹੈ ਜੀ। ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਈਵਨਿੰਗ ਟਾਈਮ, ਸ਼ਾਮ ਦਾ ਸਮਾਂ ਪੰਜ ਵਜੇ ਦਾ ਹੈਗਾ। ਆਜੋ ਗੱਲਬਾਤ ਕਰਦੇ ਹਾਂ ਬਾਈ ਸਵਿੰਦਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਆਜੋ ਭਾਜੀ। ਸਭ ਤੋਂ ਪਹਿਲਾਂ ਬਾਈ ਸਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਵੀਰ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ ਜੀ, ਹੋਰ ਕਾਇਮ ਹੋ?
ਐ ਵਧੀਆ ਵਧੀਆ, ਤੁਸੀਂ ਸੁਣਾਓ ਆਪਦਾ।
ਠੀਕ ਹੈ ਬਾਈ ਜੀ। ਤੇ ਅੱਜ ਬਾਈ ਘੱਟੋ ਘੱਟ ਵੀ ਆਪਣੇ ਕੋਲ ਤਿੰਨ ਵਹਿੜਾਂ ਨੇ, ਉਦੋਂ ਦੋ ਵਹਿੜਾਂ ਸੀਗੀਆਂ, ਵਿਕ ਗਈਆਂ ਸੀਗੀਆਂ, ਠੀਕ ਆ।
ਹਾਂਜੀ, ਤਿੰਨ ਮੈਡਮ। ਹਾਂਜੀ ਹਾਂਜੀ, ਵੇਖੀਆਂ ਹੈਗੀਆਂ।
ਤੇ ਅੱਜ ਇੱਕ ਤਾਂ ਆਪਣੇ ਕੋਲ ਸ਼ਾਹੀਵਾਲ ਜਰਸੀ ਦਾ ਕ੍ਰੋਸ ਆ ਗਿਆ ਜੀ, ਤੇ ਦੋ HF ਦੇ ਵਿੱਚ ਵਹਿੜਾਂ ਨੇ, ਤੇ ਤਾਜ਼ੀਆਂ ਸੂਈਆਂ ਸਵਾਈਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਤਾਜ਼ੀਆਂ ਸੂਈਆਂ।
ਤੇ ਆਜੋ ਫਿਰ ਕਰੀਏ ਆਪਾਂ ਜਿਹੜੀ ਜਾਣਕਾਰੀ ਸਾਂਝੀ ਵੀਰਾਂ ਦੇ ਨਾਲ।
ਹਾਂਜੀ
ਪਹਿਲੇ ਨੰਬਰ ਤੇ ਬਾਈ ਇਹ ਆਪਾਂ ਲਾਲ ਵਹਿੜ ਦਿਖਾ ਦਈਏ, ਸ਼ਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਗਿਆ ਜੀ। ਦੇਖ ਦੁੱਖ ਬੜੀ ਚੰਗੀ ਆ, ਹਵਾਨੇ ਵਾਲੇ ਪਾਸਿਓਂ ਵੀ ਬਹੁਤ ਸੋਹਣੀ ਆ, ਸਾਫ ਸੁਥਰੀ ਵੀ ਪੂਰੀ ਲੱਗਣ ਡਈ ਆ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ।
ਤੇ ਆਹ ਵੇਖੀਏ ਥਣ ਪਹਿਲਾਂ ਆਪਾਂ ਦੋਸਤੋ ਤੁਹਾਨੂੰ ਦਿਖਾਈਏ। ਇੱਕ ਵਾਰੀ ਮੈਂ ਤੁਹਾਨੂੰ ਪੂਰਾ ਸਟਰਕਚਰ ਦਿਖਾਊਂਗਾ, ਪੂਰੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ ਬਾਅਦ ਵਿੱਚ, ਠੀਕ ਹੈ ਜੀ। ਥਣ ਥੁਣ ਵੇਖੋ ਹਰ ਇੱਕ ਐਂਗਲ ਤੋਂ, ਹਰ ਇੱਕ ਪਾਸਿਓਂ, ਠੀਕ ਹੈ ਜੀ। ਹਵਾਨੇ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ, ਵੱਡੇ ਹਵਾਨੇ ਦੇ ਵਿੱਚ ਆ, ਤੇ ਬਿਲਕੁਲ ਜਿਹੜਾ ਤੁਸੀਂ ਧੁੰਨ ਤੋਂ ਲੈ ਕੇ ਕਹਿ ਲਓ ਨਾ ਵੀ ਜਿਵੇਂ ਸ਼ੂਹ ਸੂਹ ਤੱਕ ਦਾ ਜਿਹੜਾ ਸਟਰਕਚਰ ਹੈਗਾ ਹਵਾਨੇ ਦਾ, ਉਹ ਬਣਾਥਣਾ ਹੈਗਾ ਇਸ ਵੈੜ ਦਾ। ਤੇ ਪਸੰਦ ਆਊਗੀ ਕਿਉਂਕਿ ਸ਼ਾਹੀਵਾਲ ਤੇ ਜਰਸੀ ਵੈੜ ਜਿਹੜੀ ਆ ਬਹੁਤੇ ਵੀਰਾਂ ਦੀ ਇੱਕ ਡਿਮਾਂਡ ਬਣੀ ਪਈ ਹੈ ਵੀ ਸ਼ਾਹੀਵਾਲ ਤੇ ਜਰਸੀ ਵੈੜ ਖਰੀਦਣ ਦੀ, ਠੀਕ ਆ। ਇਹਦੇ ਵਿੱਚ ਜਿਹੜੇ ਦੋਸਤੋ ਦੋਨੋਂ ਬਰੀਡਾਂ ਦਾ ਸੁਮੇਲ ਹੈਗਾ, ਜਰਸੀ ਤੇ ਸ਼ਾਹੀਵਾਲ ਦਾ ਜਿਹੜਾ ਦੋਸਤੋ ਪੱਖ ਹੈਗਾ ਬਿਲਕੁਲ ਇਸ ਵੈੜ ਦੇ ਵਿੱਚ। ਤੇ ਬਾਈ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਨਾ?
ਭਾਈ ਪਰਸੋਂ ਸੂਈ ਹਾਲੀ।
ਪਰਸੋਂ ਹੀ ਸੂਈ ਆ, ਬੋਲੇ ਦੇ ਵਿੱਚ ਹੁਣ।
ਹਾਂਜੀ ਹਾਂਜੀ, ਬੋਲੇ।
ਤੇ ਦੋ ਟਾਈਮ ਦਾ ਕੋਈ ਬੋਲਾ ਕਿੰਨਾ ਕੁ ਚਵਾਰੀ ਹੁਣ?
ਬੋਲੋ ਹੁਣ ਤੇਰਾਂ ਚੌਦਾਂ ਲੀਟਰ ਹੋਏਗਾ।
ਤੇਰਾਂ ਚੌਦਾਂ ਲੀਟਰ, ਮਤਲਬ ਕਿ ਫਿਰ ਦੁੱਧ ਹਿਸਾਬ ਨਾਲ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਵੀ ਕਰਨਾ ਚਾਹੀਦਾ ਇਹਨੂੰ, ਜਿਹੋ ਜਿਹਾ ਹਵਾਨਾ ਲੱਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਪਲੱਸ ਕਰੇਗੀ ਜ਼ਰੂਰ। ਹਾਂਜੀ
ਤੇ ਸੂਆ ਤੀਜਾ ਦੂਜਾ ਜੀ?
ਇਹ ਦੂਜਾ ਸੂਆ।
ਦੂਜਾ ਸੂਆ ਹੋਏ ਤਿੰਨ ਕੁ ਦਿਨ, ਮਗਰ ਬੱਚਾ ਬੱਚਾ ਜੀ।
ਹਾਂਜੀ ਹਾਂਜੀ, ਤੇ ਬੱਚਾ ਜੀ, ਬੱਚਾ।
ਠੀਕ ਆ, ਨੀਚੇ ਜਿਹੜਾ ਬੱਚਾ ਉਹ ਬੱਚਾ ਦੋਸਤੋ ਜ਼ਰੂਰ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਠੀਕ ਆ। ਤੇ ਬੱਚਾ ਜਿਹੜਾ ਹੈਗਾ ਐਰ ਸ਼ਹਿਰ ਦਾ ਕਿਸੇ ਵੀਰ ਨੇ ਬਹੁਤ ਕਿਤੇ ਚਾਅ ਨਾਲ ਜਿਹੜਾ ਟੀਕਾ ਭਰਾਇਆ ਹੋਵੇਗਾ, ਪਰ ਬੱਚਾ ਜਿਹੜਾ ਮੇਲ ਕਾਫ ਆ, ਠੀਕ ਆ, ਤੇ ਐਕਟਿਵ ਆ ਪੂਰਾ। ਇਹ ਦੇਖੋ,
ਨਾੜੂ ਨਾਲ ਗਿੱਲਾ ਨਾੜੂ
ਠੀਕ ਆ, ਗਿੱਲਾ ਨਾੜੂ ਬਿਲਕੁਲ ਤੁਸੀਂ ਵੇਖੋ, ਆ ਨਾੜੂ ਨਾਲ ਬੱਚੇ ਦੇ, ਠੀਕ ਆ। ਆ ਕਰੋ ਚੈੱਕ, ਅੱਜ ਤੀਜੇ ਦਿਨ ਦੇ ਵਿੱਚ, ਠੀਕ ਆ, ਤੇ ਬਹੁਤ ਐਕਟਿਵ ਬਹੁਤ ਜ਼ਿਆਦਾ ਬੱਚਾ ਨਾਲ ਜਿਹੜਾ ਹੈਗਾ ਦੋਸਤੋ।
ਚਲਾ ਕੇ
ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਇਸ ਦਾ ਬੱਚਾ ਹੈ, ਠੀਕ ਆ। ਤੇ ਬਾਈ ਨਸੀਬ ਖੁੱਲ੍ਹ ਕੇ ਤੋਰ ਕੇ ਦਿਖਾਈਏ ਇਹਨੂੰ। ਵਹਿੜ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੀ ਆ, ਠੀਕ ਆ ਜੀ। ਕੱਦ ਕਾਠੀ ਨਾਰਮਲ ਜਿਹੜਾ ਦੋਸਤੋ ਮੀਡੀਅਮ ਤੋਂ ਵੀ ਜਿਹੜਾ ਪਲੱਸ ਹਾਈਟ ਹੈਗੀ ਆ, ਚੰਗੀ ਸੋਹਣੀ ਹਾਈਟ ਆ ਵਹਿੜ ਦੀ। ਤੇ ਹਵਾਨੇ ਵਾਲੇ ਪਾਸਿਓਂ ਵੇਖ ਕੇ ਜੱਜਮੈਂਟ ਤੁਸੀਂ ਕਰ ਲੈਣੀ ਆ। ਚੰਗਾ ਸੋਹਣਾ ਆਰਡਰ ਹੈਗਾ ਵਹਿੜ ਦਾ, ਠੀਕ ਆ ਜੀ। ਤੇ ਆ ਕਰੋ ਚੈੱਕ, ਠੀਕ ਆ ਜੀ। ਲੈ ਵੀਰ ਜੀ, ਵਹਿੜ ਤੁਹਾਨੂੰ ਪਸੰਦ ਆਊਗੀ ਦੋਸਤੋ, ਠੀਕ ਆ। ਉਮੀਦ ਕਰਦੇ ਆ ਵੀ ਤੁਹਾਨੂੰ ਪਸੰਦ ਆਊਗੀ। ਤੇ ਇੱਕ ਵਾਰੀ ਵਿਜ਼ਿਟ ਜਿਹੜੀ ਆ ਘਰ ਕਰਕੇ ਪਿੰਡ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ। ਅੱਛਾ ਬਾਈ ਸਵਿੰਦਰ ਜੀ, ਕਿਵੇਂ ਆ ਚੁਆਈ ਕੀਤੀ ਆ, ਕਿਵੇਂ ਥਣਾਂ ਦੀ ਕੀ ਹਿਸਾਬ ਕਿਤਾਬ ਆ?
ਆਪਣੀ ਗਰੰਟੀ ਥਾਣੇ ਦੀ ਬਹੁਤ ਵਧੀਆ ਚਵਾ, ਮੋਟੀ ਧਾਰ ਪੋਲਾ।
ਠੀਕ ਆ, ਬਿਲਕੁਲ ਪੋਲਾ ਚਵਾ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਇੱਕ ਮੁੱਲ ਵੀ ਦੱਸ ਦਈਏ, ਕੀ ਮੰਗ ਹੈਗੀ, ਕੀ ਲੈ ਦੇ ਕਰਨਾ?
ਮੰਗ ਆਪਾਂ ਪਚਵੰਜਾ ਹਜ਼ਾਰ ਰੁਪਇਆ ਕਰਦੇ।
ਪਚਵੰਜਾ ਹਜ਼ਾਰ।
ਹਾਂਜੀ
ਤੇ ਮੌਕੇ ਤੇ ਕੋਈ ਹੋ ਜੂਗੀ ਛੋਟ ਇਹਦੇ 'ਚ?
ਹਾਂ, ਥੋੜੀ ਬਾਦੀ ਹੋਊਗੀ ਹੁਣ।
ਅੱਛਾ ਜੀ, ਕੋਈ ਜ਼ਿਆਦਾ ਗੁੰਜਾਇਸ਼ ਨਹੀਂ ਹੈ ਨਾ, ਠੀਕ ਆ।
ਹਾਂਜੀ, ਨਹੀਂ ਜ਼ਿਆਦਾ ਹੀ। ਹਾਂਜੀ
ਵੀ ਜਿਹੋ ਜਿਹੀ ਵਹਿੜ ਸਫਾਈ ਵਾਲੀ ਹੈਗੀ ਹੈ, ਚਲੋ ਜ਼ਰੂਰ ਕਰਨੀ ਆਪਾਂ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕਰਨਾ ਜੀ, ਤੇ ਥੋੜ੍ਹਾ ਹੋ ਜੇ ਬਹੁਤਾ ਹੋ ਜੇ ਚਲੋ ਮੌਕੇ ਦਾ ਜੀ, ਠੀਕ ਆ,
ਹਾਂਜੀ ਹਾਂ, ਮਾਨ ਤਾਨ ਜ਼ਰੂਰ ਕਰਾਂਗੇ। ਹਾਂਜੀ ਹਾਂਜੀ, ਇੱਕ ਹਜ਼ਾਰ ਰੁਪਏ ਦਾ ਮਾਨ ਤਾਨ ਕਰਾਂਗੇ।
ਠੀਕ ਆ। ਸੋ ਦੋਸਤੋ ਬਾਈ ਸਵਿੰਦਰ ਕਹਿੰਦਾ ਵੀ ਇੱਕ ਹਜ਼ਾਰ ਦਾ ਜਿਹੜਾ ਮਾਣ ਤਾਣ ਹੋਊਗਾ। ਆਹ ਜਿਹੜਾ ਭਰਾ ਵੇਖ ਲਓ ਤੁਸੀਂ, ਚੰਗਾ ਜੀ। ਹਾਂ, ਆ ਕਰੋ ਚੈੱਕ, ਚਲੋ ਜੀ, ਠੀਕ ਆ। ਭਰਾ ਭਰੂ ਬਹੁਤ ਵਧੀਆ ਹੈਗਾ ਤੇ ਐਨ ਤਸੱਲੀ ਦੇ ਨਾਲ ਵੇਖ ਲਓ ਹਰ ਇੱਕ ਪਾਸੇ, ਹਰ ਇੱਕ ਐਂਗਲ ਤੋਂ। ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਚੈੱਕ ਕਰੋ ਜੀ। ਆਹ ਦੇਖੋ ਹਵਾਨਾ ਜਿਹੜਾ ਦੋਸਤੋ ਬਹੁਤ ਘੱਟ ਵਹਿੜਾਂ ਦੇ ਵਿੱਚ ਕਈ ਵਾਰ ਵੇਖਣ ਦੇ ਵਿੱਚ ਆਉਂਦਾ। ਚੰਗਾ ਸੋਹਣਾ ਆਰਡਰ ਦੀ ਕੁਆਲਿਟੀ ਆ। ਦੋ ਪਾਰਟ ਬਣੇ ਆ, ਜਿਵੇਂ ਇੱਕ ਪਿਛਲੇ ਥਾਣਾ ਦਾ ਪਾਰਟ ਬਣਿਆ ਹੁੰਦਾ, ਇੱਕ ਬਿਲਕੁਲ ਫਰੰਟ ਵਾਲੇ ਅਗਲੇ ਥਾਣਾ ਦਾ ਪਾਰਟ ਬਣਿਆ, ਠੀਕ ਆ। ਇਸ ਤੋਂ ਬਾਅਦ ਵਹਿੜ ਆਪਾਂ ਤੁਹਾਨੂੰ ਅਗਲੀ ਦਿਖਾਉਣੀ ਆ, ਠੀਕ ਆ ਜੀ। ਤੇ ਇਹ ਵੀ ਐਚ ਐਫ ਦੇ ਵਿੱਚ ਆ ਜਾਂਦੀ ਆ ਵਹਿੜ, ਇਹ ਵੀ ਤਾਜ਼ੀ ਸੂਈ ਆ। ਤੇ ਇਹਨੂੰ ਬਾਈ ਜੀ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਤਿੰਨ ਦਿਨ ਹੀ ਹੋਏ ਅੱਜ।
ਤਿੰਨ ਕੁ ਦਿਨ ਹੀ ਹੋਏ ਆ।
ਹਾਂਜੀ,
ਸੂਆ ਕਿੰਨਵਾਂ ਜੀ?
ਸੂਆ ਵੀ ਦੂਜਾ।
ਦੂਜਾ ਨਹੀਂ ਆ।
ਹਾਂਜੀ ਹਾਂਜੀ, ਬੱਚਾ ਇਹਦੇ ਮਗਰ।
ਬੱਚਾ ਇਹਦੇ ਨੀਚੇ ਕੀ ਹੈ ਜੀ? ਵੱਛਾ ਕਹਿੰਦੇ ਨੇ, ਠੀਕ ਆ।
ਹਾਂਜੀ,
ਦਿਖਾਈਏ ਵੀਰ ਜੀ, ਵੱਛਾ ਦਿਖਾਈਏ ਪਹਿਲਾਂ।
ਇਹ ਨਾਲ ਨਾੜੂ ਇਹਦੇ।
ਠੀਕ ਹੈ, ਨਾੜੂ ਹੈਗਾ ਦੋਸਤੋ ਬੱਚੇ ਦੇ ਨਾਲ। ਸੇਮ ਡੇ ਆ, ਦੋ ਨੂੰ ਤਿੰਨ ਤਿੰਨ ਦਿਨ ਹੋ ਗਏ ਸੂਈਆਂ ਨੂੰ, ਤੀਜੇ ਦਿਨ ਦੇ ਵਿੱਚ ਅੱਜ ਪੈਰ ਪਾਇਆ ਹੈਗਾ ਇਹਨਾਂ ਵੈੜਾਂ ਨੇ। ਠੀਕ ਹੈ, ਨਾੜੂ ਬੱਚੇ ਦੇ ਨਾਲ ਆ। ਵੈੜ ਤੁਹਾਨੂੰ ਪ੍ਰੋਪਰ ਆਪਾਂ ਦਿਖਾਉਣੇ ਆ ਜੋ। ਆ ਕਰੋ ਚੈੱਕ ਜੀ, ਆਹ ਬੈਕ ਸਾਈਡ ਤੋਂ ਤੁਸੀਂ ਦੇਖੋ। ਠੀਕ ਆ, ਤੇ ਇਹਦਾ ਭਾਜੀ ਬੋਲਾ ਫਿਰ ਹੁਣ ਕਿੰਨਾ?
ਇਹਦਾ ਤੇਰਾਂ ਲੀਟਰ ਹੈਗਾ, ਤੇਰਾਂ ਚੌਦਾਂ ਇਹਦਾ ਵੀ।
ਤੇਰਾਂ ਚੌਦਾਂ ਦਰਮਿਆਨ ਚੱਲਣ ਡਈ ਹੋਣੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਆਹ ਬਾਕੀ ਫੇਸ ਦੀ ਕੁਆਲਿਟੀ ਦੇਖ ਲਓ। ਸੂਆ ਦੂਜਾ ਤੇ ਦੰਦੋਂ ਮੂੰਹੋਂ ਜੀ?
ਮੂੰਹ ਛਿੱਗੀ।
ਮੂੰਹੋਂ ਛਿੱਗੀ ਆ। ਆਪਾਂ ਦਿਖਾਉਣੇ ਆ ਜੀ ਇੱਕ ਵਾਰੀ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜਾ ਦੋਸਤੋ ਥਣ ਦੇਖੋ। ਠੀਕ ਆ ਜੀ, ਮੋਟਾ ਗੁੱਲ ਥਣ ਤੇ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਤੇ ਨੋਕ ਵਾਲਾ ਥਣ, ਚੰਗਾ ਸੋਹਣਾ ਥਣ ਲੱਗਾ ਹੈਗਾ ਵੈੜ ਨੂੰ। ਤੇ ਚਵਾਈ ਜਿਹੜੀ ਦੋਸਤੋ ਜ਼ਹਿਰ ਹੈਗੀ ਵੀ ਚਵਾਈ ਵੀ ਬਹੁਤ ਸੋਹਣੀ ਹੋਵੇਗੀ। ਤੇ ਮੂੰਹੋਂ ਚੌਗੀ ਦੱਸਿਆ ਹਨਾ ਜੀ?
ਨਹੀਂ, ਛਿੱਗੀ ਛਿੱਗੀ ਛਿੱਗੀ।
ਛਿੱਗੀ ਹੈ ਮੂੰਹੋਂ, ਦੂਜਾ ਸੂਆ ਹਨਾ।
ਹਾਂਜੀ।
ਠੀਕ ਹੈ, ਤੇ ਇਹਨੂੰ ਵੀ ਬਾਈ ਖੋਲ੍ਹ ਕੇ ਤੋਰੀਏ। ਲਓ ਵੀ ਦੋਸਤੋ ਕਰੋ ਚੈੱਕ। ਠੀਕ ਆ, ਤੇ ਹਾਈਟ ਵੀ ਜਿਹੜੀ ਮੀਡੀਅਮ ਹਾਈਟ ਆ। ਹਵਾਨਾ ਆਰਡਰ ਜਿਹੜਾ ਦੋਸਤੋ ਬਿਲਕੁਲ ਪੱਟਾਂ ਦੇ ਸੰਨ ਦੇ ਵਿੱਚ ਤੁਸੀਂ ਕਹਿ ਲਓ ਵੀ ਹਵਾਨੇ ਦੀ ਸ਼ੇਪ ਬਹੁਤ ਵਧੀਆ। ਤੇ ਥਣ ਵੀ ਜਿਹੜਾ ਆਹ ਵੇਖੋ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ। ਠੀਕ ਹੈ ਜੀ, ਚਵਾਈ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਡਿਫੀਕਲਟੀ ਨਹੀਂ ਆਊਗੀ ਤੁਹਾਨੂੰ, ਈਜ਼ੀਲੀ ਤੁਸੀਂ ਚਵਾਈ ਜਿਹੜੀ ਕਰ ਸਕਦੇ ਜੀ। ਠੀਕ ਆ, ਆ ਇਹਨੂੰ ਤੋਰ ਲਈਏ। ਹਾਂਜੀ, ਠੀਕ ਹੈ ਜੀ। ਅੱਛਾ ਬਾਈ ਸਵਿੰਦਰ ਜੀ, ਕਿੰਨਾ ਕੁ ਮੁੱਲ ਲੈਂਦਾ ਫਿਰ?
ਇਹਦਾ ਵੀ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਹੀ ਹੈ ਜੀ। ਠੀਕ ਆ, ਤੇ ਮਤਲਬ ਐ ਵੀ ਕੋਈ ਫਿਕਸ ਰੇਟ ਨਹੀਂ, ਮਾਨਤਾਨ ਹੋਵੇਗਾ ਜੀ।
ਹਾਂ, ਮਾਨ ਤਾਨ ਹੋਊ ਚ।
ਠੀਕ ਆ, ਇਸ ਤੋਂ ਬਾਅਦ ਇੱਕ ਤੀਜੇ ਨੰਬਰ ਵਾਲੀ ਵੈੜ ਦੋਸਤੋ ਆਪਾਂ ਤੁਹਾਨੂੰ ਦਿਖਾਉਣੀ ਆ।
ਹਾਂਜੀ।
ਠੀਕ ਆ, ਤਾਜ਼ੀ ਸੂਈ ਆ, ਗੱਲਬਾਤ ਇਹਦੇ ਬਾਰੇ ਵੀ ਆਪਾਂ ਕਰ ਲੈਂਦੇ ਆ। ਵੈੜਾਂ ਤਿੰਨ ਸੀਗੀਆਂ, ਇਹ ਲਾਸਟ ਐਂਡ ਫਾਈਨਲ ਤੇ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਤੇ ਡੱਬੀ ਠੀਕ ਆ ਜੀ, ਵਾਈਟ ਤੇ ਬਿਲਕੁਲ ਬਲੈਕ ਡੱਬ ਹੈਗੇ ਵਿੱਚ। ਤੇ ਬਾਈ ਜੀ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹ ਜੀ ਕੱਲ੍ਹ ਸੂਈ ਆ।
ਕੱਲ੍ਹ ਹੀ ਸੂਈ ਆ।
ਹਾਂਜੀ।
ਠੀਕ ਆ, ਤੇ ਮੂੰਹੋਂ ਕਿਵੇਂ ਆ ਵੈੜੀ, ਕਿਵੇਂ ਪਹਿਲਾ ਸੂਆ ਹੀ ਆ?
ਇਹ ਪਹਿਲੇ ਸੂਏ।
ਤੇ ਕਿਵੇਂ ਦੰਦੋਂ ਜੀ ਇਹ?
ਇਹ ਚੌਗੀ ਆ, ਚਾਰ ਦੰਦ ਆ।
ਚੌਗੀ। ਠੀਕ ਆ ਜੀ, ਚਾਰ ਦੰਦ ਆ।
ਹਾਂਜੀ।
ਠੀਕ ਆ ਜੀ, ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਵੈੜ ਸੂਈ ਆ। ਤੇ ਬੱਚਾ?
ਬੱਚਾ ਇਹਦੇ ਮਗਰ ਬੱਚਾ ਹੈ।
ਬੱਚਾ ਸੀਗਾ।
ਹਾਂਜੀ।
ਠੀਕ ਆ ਜੀ, ਬੱਚਾ ਆ ਨਾਲ ਹੀ ਪਿਆ ਇਹੋ ਜੀ।
ਹਾਂਜੀ ਹਾਂਜੀ, ਹੋਏ ਹੋਏ ਚਾਲੇ ਪਾ ਗਿਆ ਬੱਚਾ।
ਠੀਕ ਆ, ਇਹ ਮਰ ਗਿਆ ਸੀ ਬੱਚਾ ਜੀ?
ਹਾਂਜੀ, ਇਹਨਾਂ ਉੱਤੇ ਗਾਂ ਹੀ ਚੜ ਗਈ ਉੱਤੇ ਇਹਦੇ।
ਮਤਲਬ ਹੁਣ ਆਪਣੇ ਕੋਲ ਆਇਆ ਹੀ ਹੈ, ਤੇ ਜਦੋਂ ਵੈੜ ਲਾਈ ਉਦੋਂ ਕਿਤੇ ਪੈਰ ਪੂਰ ਰੱਖਿਆ ਗਿਆ ਜੀ?
ਹਾਂਜੀ। ਹਾਂ, ਉਦੋਂ ਉਦੋਂ ਹਾਂ, ਪੈਰ ਹੀ ਰੱਖਿਆ ਗਿਆ ਉੱਤੇ।
ਠੀਕ ਆ। ਆ ਵਿਖਾਈ ਬੱਚੇ ਨਾੜੂ ਦਿਖਾ ਦਈਏ ਨਾਲ ਜੀ ਹੈਗਾ।
ਹਾਂ। ਨਾੜੂ ਆਪਾਂ ਵਿਖਾ ਦੇ, ਨਾੜੂ ਉੱਥੇ ਤਾਂ ਹੈਗਾ ਸੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਟੁੱਟ ਗਿਆ ਨਾ ਦੋਸਤੋ।
ਹਾਂ ਹੂੰ ਇਹਨੇ ਪੈਰ ਰੱਖਿਆ ਨਾ।
ਬੱਚਾ ਹੈ ਨਾਲ ਵਿਖਾਉਣ ਦਾ ਜਰੀਆ, ਕਿਉਂਕਿ ਅੱਗੋਂ ਪਿੱਛੋਂ ਵੀਰ ਹੋਣੀ ਜਿੱਥੋਂ ਲੈ ਕੇ ਆਏ ਆ ਤੇ ਬੱਚਾ ਸੀਗਾ ਨਾਲ, ਠੀਕ ਹੈ ਜੀ, ਐਕਸਪਾਇਰ ਹੋਇਆ ਬੱਚਾ। ਇਹ ਤੁਸੀਂ ਜ਼ਰੂਰ ਵੇਖ ਲਿਓ। ਕਈ ਵਾਰ ਵੀਰਾਂ ਨੂੰ ਹੁੰਦਾ ਵੀ ਪਤਾ ਨਹੀਂ ਪਸ਼ੂ ਕਿੰਨੇ ਦਿਨਾਂ ਦਾ ਸੂਇਆ, ਬੌਲੇ ਦੇ ਵਿੱਚ ਆ, ਬਾਕੀ ਚਵਾਈ ਕਰਕੇ ਬੌਲੇ ਤੋਂ ਹੀ ਪਤਾ ਲੱਗ ਜਾਣਾ, ਠੀਕ ਹੈ ਜੀ।
ਹਾਂਜੀ।
ਜਿਹੜਾ ਵੀਰ ਖਾਸ ਤੌਰ ਤੇ ਖਰੀਦਣ ਆਊਗਾ ਬੌਲੇ ਤੋਂ ਪਤਾ ਲੱਗ ਜਾਊਗਾ, ਦੁੱਧ ਤੇ ਬੌਲੇ ਦੇ ਵਿੱਚ ਬਹੁਤ ਫਰਕ ਆ। ਤਕਰੀਬਨ ਅੱਜ ਦਿਨ ਕਿੰਨਵੇਂ 'ਚ ਹੋਊਗੀ ਵੈਸੇ ਬੈੜ?
ਇਹ ਦੂਜੇ ਦਿਨ ਚ।
ਦੂਜੇ ਦਿਨ 'ਚ, ਤੇ ਫਿਰ ਪਤਾ ਬੌਲਾ ਹੀ ਹੋਏਗਾ ਥੱਲੇ।
ਹਾਂਜੀ। ਹਾਂ, ਬੌਲਾ ਬੌਲਾ ਹੈਗੇ।
ਬਿਲਕੁਲ। ਤੇ ਬਈ ਨਸੀਬ ਖੁੱਲ੍ਹ ਗਈ ਇਹਨੂੰ ਵੀ ਵੀਰ। ਵੈੜ ਚੰਗੀ ਹੈ ਦੋਸਤੋ, ਠੀਕ ਆ। ਬੱਚਾ ਨਾਲ ਦਿਖਾਤਾ, ਦਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ ਵੀ ਤਕਰੀਬਨ ਅੱਜ ਜਦੋਂ ਬਾਈ ਹੋਰਾਂ ਦੇ ਕੋਲ ਆਈ ਅੱਗੋਂ ਕਿਸੇ ਹੋਰ ਘਰੋਂ ਤੇ ਬੱਚਾ ਐਕਸਪਾਇਰ ਹੋਇਆ ਸੀਗਾ, ਆ ਗਿਆ ਸੀ ਇੱਥੇ ਘਰੇ, ਐਕਸਪਾਇਰ ਹੋਇਆ ਇੱਥੇ ਆ ਕੇ। ਤੇ ਹਵਾਨੇ ਤੋਂ ਤੁਸੀਂ ਵੇਖ ਕੇ ਜਿਹੜੀ ਨਰਕ ਪਰਖ ਆਪਣੀ ਕਰ ਲਓ, ਠੀਕ ਹੈ। ਬਣਤਰ ਬੁਣਤਰ ਚੰਗੀ ਹੈ ਹਵਾਨੇ ਦੀ, ਪਹਿਲਣ ਵੈੜ ਸੂਈ ਹੈ ਤੇ ਮੂੰਹੋਂ ਚੌਗੀ ਆ, ਠੀਕ ਹੈ। ਲਿਓ ਜੀ, ਠੀਕ ਆ। ਤੇ ਬਾਈ ਜੀ ਇਹਦਾ ਕੀ ਫਿਰ ਲੈਣ ਦੇਣ ਕਰਨਾ ਹੁਣ?
ਇਹਦਾ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਹੈ ਜੀ, ਠੀਕ ਆ।
ਹਾਂਜੀ।
ਚਵਾਈ ਕਿੰਨੀ ਕੁ ਕਰਾਉਣ ਦੀ ਸੰਭਾਵਨਾ ਜੀ?
ਇਹ ਚਵਾਈ ਵੀਹ ਲੀਟਰ ਤੋਂ ਘੱਟ ਗਈ ਤੋਂ।
ਵੀਹ ਲੀਟਰ
ਹਾਂ, ਹੁਣ ਤੇ ਹੁਣ ਵੀ ਤੇਰਾਂ ਕੁ ਲੀਟਰ ਥੱਲੇ ਬੌਲਾ ਹੈਗਾ।
ਹੁਣ ਅੱਜ, ਮੁੜ ਕੇ ਤੇਰਾਂ ਲੀਟਰ ਕੋਈ ਭੈਣ ਭਰਾ ਜੇ ਬੌਲੇ ਦੇ ਵਿੱਚ ਚਵਾਈ ਕਰ ਲੇ, ਠੀਕ ਆ।
ਹਾਂਜੀ ਹਾਂਜੀ। ਹਾਂ, ਜਿੰਨੇ ਡੰਗ ਮਰਜੀ।
ਤੇ ਬਾਕੀ ਜਿਹੜਾ ਦੋਸਤੋ ਅੱਗੇ ਸੇਵਾ ਦਾ ਦੁੱਧ ਆ, ਤੇ ਬਾਈ ਕਹਿੰਦਾ ਵੀ ਘੱਟੋ ਘੱਟ ਵੀਹ ਲੀਟਰ ਚਵਾਈ ਕਰਾਉਣੀ ਚਾਹੀਦੀ, ਜਾਤ ਪਾਤ ਵਿੱਚ ਆ ਪੂਰੀ ਬੈੜ, ਠੀਕ ਆ।
ਹਾਂ,
ਤੇ ਬੱਚਾ ਐਕਸਪਾਇਰ ਹੋਇਆ, ਬੇਸ਼ੱਕ ਤੁਸੀਂ ਇੱਕ ਵਾਰੀ ਫਿਰ ਧਿਆਨ ਦੇ ਵਿੱਚ ਆਪਣੇ ਰੱਖ ਲਿਓ, ਸੌਦਾ ਤੁਸੀਂ ਕਰਨਾ ਹੈਗਾ, ਇੱਕ ਵਾਰੀ ਬੌਲੇ ਦੇ ਵਿੱਚ ਆਣ ਕੇ ਚਵਾਈ ਕਰ ਲਿਓ, ਠੀਕ ਹੈ ਜੀ, ਦੋ ਟਾਈਮ ਕਰ ਲਿਓ ਦੂਰੋਂ ਨੇੜਿਓਂ ਪਹੁੰਚ ਕੇ।
ਇੱਕ ਟਾਈਮ ਕਰ ਲਿਓ।
ਤੇ ਬਾਈ ਸਵਿੰਦਰ ਜੀ ਇੱਕ ਸੰਪਰਕ ਨੰਬਰ ਵੀ ਆਪਣੇ ਦੱਸ ਦਈਏ ਜੀ।
ਇਹ ਵਰਕ ਨੰਬਰ ਅਠਾਨਵੇਂ ਅਠਾਨਵੇਂ ਸੱਤ ਅਠਾਹਠ ਸੋਲਾਂ ਚਾਰ ਛੱਬੀ।
ਹਾਂਜੀ, ਠੀਕ ਹੈ ਜੀ, ਅਠਾਨਵੇਂ ਸੱਤ ਸੌ ਅਠਾਹਠ ਸੋਲਾਂ ਚਾਰ ਛੱਬੀ, ਤੇ ਇਹੋ ਨੰਬਰ ਇੱਕ ਹੀ ਹੈ ਨਾ ਜੀ ਆਪਣਾ?
ਹਾਂ, ਸੋਲਾਂ ਚਾਰ ਛੱਬੀ। ਹਾਂਜੀ ਹਾਂਜੀ। ਇੱਕ ਦੂਜਾ ਹੈਗਾ, ਉਹ ਲਾ ਦਿਓ, ਅਠਾਨਵੇਂ ਸੱਤ ਸੱਠ ਤੀਹ ਸੱਤ ਸੌ ਨੌ।
ਹਾਂ ਦੱਸਿਓ ਵੀਰੇ। ਹਾਂਜੀ, ਠੀਕ ਹੈ ਜੀ। ਇਹ ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਬਿਲਕੁਲ ਸਕਰੀਨ ਦੀ ਡਿਸਪਲੇ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰਨਾ ਤੁਸੀਂ, ਬਾਈ ਸਵਿੰਦਰ ਦੇ ਨਾਲ ਗੱਲ ਕਰਨੀ ਆ। ਤੇ ਭਾਊ ਕਹਿੰਦੇ ਆ, ਬਾਊ ਕਹਿੰਦੇ ਆ ਨਾ ਜੀ, ਬਾਊ ਕਹਿੰਦੇ ਬਾਈ ਹੋਰਾਂ ਨੂੰ। ਤਕਰੀਬਨ ਪਿੰਡ ਦੇ ਵਿੱਚ ਆਸੇ-ਪਾਸੇ ਬਾਊ ਦੇ ਨਾਮ ਤੋਂ ਜਾਣਦੇ ਆ ਸਾਰੇ, ਠੀਕ ਆ ਜੀ। ਤੇ ਤੁਸੀਂ ਬਾਊ ਕਹਿ ਕੇ ਬੇਸ਼ੱਕ ਜਿਹੜੀ ਘਰ ਵਿਜ਼ਿਟ ਕਰ ਸਕਦੇ, ਨਾਰਮਲੀ ਤੁਹਾਨੂੰ ਸਾਰੇ ਆਸੇ-ਪਾਸੇ ਵਾਲੇ ਵੀ ਦੱਸ ਦੇਣਗੇ, ਠੀਕ ਹੈ ਜੀ, ਲੋਕੇਸ਼ਨ ਦੱਸ ਦੇਣਗੇ, ਈਜ਼ੀਲੀ ਪਹੁੰਚਣਾ ਹੋ ਜਾਊਗਾ ਤੁਹਾਡਾ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।